ਮੇਰੀ ਗੱਲ ਸੁਣ।
ਹਾਂਜੀ।
ਜੋ ਬੰਦਾ ਯਾਰ ਫੋਨ ਫਾਨ ਨਹੀਂ ਆਇਆ ਕਰੀ।
ਦੱਸ, ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਕੋਈ ਗੱਲ ਨਹੀਂ, ਆ ਜਾਊਗਾ ਉਹ। ਉਹ ਤੇ ਕੋਈ ਕੰਮ ਘਰ ਆ ਗਿਆ ਵਾ?
ਨਹੀਂ ਨਹੀਂ ਆ ਗਿਆ ਵਾ ਘਰ। ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ। ਤੇ ਜੋਤ ਵਾਲੇ ਫੋਨ ਤੇ ਵੀ ਲਾਇਆ ਉਹ ਵੀ।
ਜੋ ਬੰਦਾ ਵੀ ਵਾ ਉਹ ਤਾਂ ਹੁਣ ਹਾਰ ਕੇ ਮੰਮੀ ਜੀ ਹੁਣਾਂ ਨੇ ਫੋਨ ਫਾਨ ਲਾਇਆ ਵਾ ਵੀ ਆ ਜਾ ਹੁਣ ਘਰ, ਕੋਈ ਕੰਮ ਕੁੰਮ ਵੇਖ ਲੈ ਕੋਈ, ਤੂੰ ਤਾਂ ਉੱਥੇ ਦਿਲ ਲਾ ਕੇ ਬਹਿ ਗਿਆ ਵਾ।
ਹੂੰ। ਆਹੋ।
ਤੇ ਹੁਣ ਕਿਤੇ ਕੱਲ ਪਰਸੋਂ ਕਿਤੇ ਆਏ ਆ ਤੇ ਹੁਣ
ਕੱਟਿਓ ਮਾੜਾ ਜਿਹਾ।
ਹੁਣ ਮੰਮੀ ਆਖਣ ਦੇ ਸੀ ਵੀ ਚੱਲ ਕੰਮ ਕੁਮ ਵੇਖ ਲੈ।
ਹੂੰ। ਪੈਲੀ ਪੁਲੀ ਦੀਆਂ ਗੱਲਾਂ ਕਰਨ ਦੀ ਸੀ ਉਦੋਂ, ਮੈਨੂੰ ਸਮਝ ਨਹੀਂ ਲੱਗੀ ਵੀ ਹੋਇਆ ਕੀ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂਗਾ ਪਤਾ। ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆਉਂਦੀ ਆ ਵੀ ਡੈਡੀ ਨੂੰ ਫੋਨ ਕਰਨਾ।
ਕਰੋ।
ਹਾਂ, ਆਇਓ, ਮਾਰਿਓ ਚੱਕਰ, ਦੋਵੇਂ ਜੀ ਆਇਓ ਤੂੰ ਤੇ। ਹੁਣ ਲਵਲੀ ਨੂੰ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਸਾਡੇ ਨਾਲ ਲੜ ਕੇ ਤੇ ਕਿਤੇ ਚਲ ਗਿਆ ਵਾ। ਹੁਣ ਮੈਂ ਤੇ ਪਾਜੀ ਮਾਰਿਆ ਵਾ ਵੀ ਉਹ ਕੱਦੂ ਡਿਆ ਕਰਨ ਤੇ ਉਹਦਾ ਉੱਥੇ ਡਿੱਗ ਪਿਆ ਵਾ ਦੂਜਾ ਫੋਨ। ਮੈਂ ਤੇ ਪਾਜੀ ਮਾਰਿਆ ਵਾ ਵੀ ਉਹਦਾ ਫੋਨ ਕੱਦੂ ਵਿੱਚ ਡਿੱਗ ਗਿਆ ਵਾ। ਉਧਰ ਵੇਖ ਲੈ ਪਹਿਲੋਂ।
ਉਹ ਵਾਲਾ ਵੀ ਕੱਢਣਾ ਪੈਣਾ।
ਐ ਕੀ ਬੰਦਾ ਕਰ ਹੈ ਨਹੀਂ, ਉਹ ਬਾਹਰ ਗਿਆ ਵਾ, ਸ਼ਹਿਰ ਗਿਆ ਵਾ। ਇੱਦਾਂ ਪੱਜ ਮਾਰਦਿਆ ਕਰਾਂਗੇ, ਕੀ ਕਰਨਾ ਫਿਰ ਹੁਣ।
ਵਾ। ਮੈਂ ਕਿਹਾ ਮੈਂ ਕਿਹਾ ਜੋ ਵੀ ਤੂੰ ਗੱਲਾਂ ਕੀਤੀਆਂ ਵਾ, ਜੋ ਤੂੰ ਕਰਦੀ ਰਹੀ ਆਂ, ਅਸੀਂ ਬਸ ਇਹੀ ਕਿਹਾ ਸਮਝ ਸਮਝਾਈ ਲਵਲੀ ਨੂੰ।
ਅਸੀਂ ਕੀਤਾ ਵਾ। ਉਹ ਸੰਦੀਪ ਸਮਝਦਾਰ ਵਾ, ਜੇ ਇਹ ਵੀ ਉਹਦੇ ਵਰਗੀ ਹੋ ਜੇ ਉਹਦੀ ਚੱਲ।
ਇਹ ਉਹਦੇ ਸੁਣਾਓ। ਹਾਂਜੀ, ਵਧੀਆ ਵਧੀਆ। ਹਾਂਜੀ, ਠੀਕ ਆ ਦਲਜੀਤ ਵੀ। ਦਲਜੀਤ ਦਲਜੀਤ ਹੀ।
ਰੁਪਿੰਦਰ, ਮੈਂ ਨਾ ਕੋਈ ਗੱਲ ਸੋਚਣ ਡਿਆ ਸੀ ਵੀ ਹੁਣ ਜਿੱਦਣ ਮੈਂ ਆਇਆ ਨਾ, ਚੱਲ ਯਾਰ ਨੂੰ ਹਾਸਾ ਆ ਗਿਆ ਸੀ।
ਹਾਂਜੀ। ਹੂੰ।
ਅਭੀ ਦੀ ਉੱਤੇ ਹੋ ਜਾਂਦੀ ਥੋੜੇ
ਕਿਉਂ, ਸਹੀ ਨਹੀਂ ਹੁੰਦੇ?
ਫੇਸ ਜੋ ਇੱਧਰੋਂ ਵੇਖਣਾ ਫੇਸ ਨੂੰ।
ਕੋਈ ਨਹੀਂ ਕੋਈ ਨਹੀਂ, ਵੇਖਣ ਲਾਂ ਇਹਨੂੰ। ਯਾਰ ਮੈਂ ਨਾ ਇੱਕ ਗੱਲ ਸੋਚਣ ਡਿਆ ਸੀ, ਹੁਣ ਜਿੱਦਣ ਆਏ ਨਾ ਤੇ ਅਸੀਂ ਸਾਰੇ ਜਾਣਿਆਂ ਨੇ ਤੁਹਾਡੇ ਪਿੰਡ ਜਾਣਾ ਵਾ।
ਹਾਂਜੀ। ਹੂੰ।
ਉਹ ਚੱਲ ਇਹ ਉਹਨਾਂ ਨੂੰ ਆਹੋ, ਉਹ ਆਹੋ, ਮੈਂ ਵੀ ਉਦੋਂ ਦਾ ਹੀ ਗਿਆ ਵਾਂ।
ਹੋਵਾਂਗੇ। ਅੱਛਾ ਅੱਛਾ।
ਚੱਲ ਹੋ ਕੇ ਆਵਾਂਗੇ ਤੇ ਚੱਲ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਆਉਂਦੇ ਆ।
ਆਹੋ, ਨਹੀਂ ਤੇ ਹੈ ਹੀ ਆ।
ਉਹ ਚੱਲ ਆ ਲੈ, ਲੈ ਜਾ ਗਲਾਸ। ਹੱਥ ਨਿਕਲ ਗਿਆ।
ਨਹੀਂ, ਗੱਲ ਕਰਨੀ ਨਾ ਜਿਹੜੀ।
ਚਲੋ ਕੋਈ ਗੱਲ ਨਹੀਂ, ਹੁਣ ਜਿੱਦਣ ਆਵਾਂਗਾ ਨਾ ਫਿਰ ਚੱਲਾਂਗੇ ਫਿਰ ਹੈਂ ਸਾਰੇ ਜਣੇ।
ਆਹੋ, ਨਹੀਂ ਕੋਈ ਗੱਲ ਨਹੀਂ।
ਆ ਇੱਕ ਦਿਨ ਗੇਤਾ ਫੋਨ।
ਲਾਵਾਂ ਤੇ ਨਾ ਉੱਥੇ ਜਾਣ। ਏਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਂਦੀ ਆ, ਉਹਨਾਂ ਕੋਈ ਕੋਈ ਨਾ ਕੋਈ ਸਕੀਮ ਲੈਣੀ ਆ। ਮੇਰੇ ਕੋਲ ਤੇ ਗੱਲ ਵਾਲੀ ਕੱਟ ਵਾਲੀ।
ਕੀ ਹੋਇਆ? ਦੋ ਇੱਕ।
ਮੇਰੇ ਕੋਲ ਨਹੀਂ ਗੱਲ ਕਰਨਾ, ਮੰਮੀ ਨੂੰ ਪੁੱਛਦੀ ਆ ਭਲਾ ਉਹਨਾਂ ਨੇ ਕਿੱਦਾਂ।
ਹੈਲੋ। ਹਾਂਜੀ ਹਾਂਜੀ, ਵਧੀਆ ਮੰਮੀ, ਠੀਕ ਠਾਕ ਆ, ਤੁਸੀਂ ਦੱਸੋ? ਹਾਂਜੀ, ਸਾਰੇ ਵਧੀਆ ਠੀਕ ਠਾਕ ਨੇ, ਹੋਰ ਕੀ ਕਰਨ ਦੇ? ਅੱਛਾ ਅੱਛਾ। ਚੱਲ ਉਹ ਤੇ ਵਧੀਆ ਵਾ ਮੰਮੀ ਇੱਥੇ ਪਰਿਵਾਰ ਤੇ ਮੰਮੀ ਠੀਕ ਆ, ਸਾਰਾ ਕੁਝ ਵਧੀਆ ਵਾ। ਰੋਜ਼ ਹੀ ਕੋਈ ਨਾ ਕੋਈ ਨਵੀਂ ਤਾਜ਼ੀ ਨਿਕਲ ਆਉਂਦੀ ਹੈ।
Two one.
ਮੈਨੂੰ ਤਾਂ ਫਿਕਰ ਹੀ ਲਾਤੀ ਆ ਇਹਨਾਂ ਨੇ। ਹੁਣ ਕਹਿੰਦੇ ਆ ਕਿ ਪਿੰਡ ਜਾਣਾ ਜੋਬਨ ਨੂੰ ਮਿਲਣ, ਇਹਨਾਂ ਨੂੰ ਵੀ ਪਤਾ ਨਹੀਂ ਕਾਹਦੀ ਕਾਹਲੀ ਪਈ ਆ।
ਮੇਰੀ ਗੱਲ ਸੁਣ।
ਹਾਂਜੀ।
ਜੋ ਬੰਦਾ ਯਾਰ ਫੋਨ ਫਾਨ ਨਹੀਂ ਆਇਆ ਕਦੀ।
ਦੱਸ, ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਕੋਈ ਗੱਲ ਨਹੀਂ, ਆ ਜਾਊਗਾ ਉਹ। ਉਹ ਤੇ ਕੋਈ ਘ- ਘਰ ਆ ਗਿਆ ਵਾ?
ਨਹੀਂ ਨਹੀਂ, ਆ ਗਿਆ ਵਾ ਘਰ। ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ। ਤੇ ਜੋਤ ਵਾਲੇ ਫੋਨ ਤੇ ਵੀ ਲਾਇਆ ਉਹ ਵੀ।
ਜੋਬਨ ਦਾ ਵੀ ਵਾ। ਉਹ ਤਾਂ ਹੁਣ ਹਾਰ ਕੇ ਮੰਮੀ ਜੀ ਹੁਣਾਂ ਨੇ ਫੋਨ ਫਾਨ ਲਾਇਆ ਵਾ ਵੀ ਆ ਜਾ ਹੁਣ ਘਰ, ਕੋਈ ਕੰਮ ਕੁੰਮ ਵੇਖ ਲੈ ਕੋਈ, ਤੂੰ ਤਾਂ ਉੱਥੇ ਦਿਲ ਲਾ ਕੇ ਬਹਿ ਗਿਆ ਵਾ।
ਹੂੰ। ਆਹੋ।
ਤੇ ਹੁਣ ਕਿਤੇ ਕੱਲ ਪਰਸੋਂ ਕਿਤੇ ਆਏ ਆ ਤੇ ਹੁਣ
ਕੱਟਿਓ ਮਾੜਾ ਜਿਹਾ।
ਹੁਣ ਮੰਮੀ ਆਖਣ ਦੇ ਸੀ ਵੀ ਚੱਲ ਕੰਮ ਕੁਮ ਵੇਖ ਲੈ।
ਹੂੰ। ਪੈਲੀ ਪੁਲੀ ਦੀਆਂ ਗੱਲਾਂ ਕਰਨ ਦੀ ਸੀ ਉਦੋਂ, ਮੈਨੂੰ ਸਮਝ ਨਹੀਂ ਲੱਗੀ ਵੀ ਹੋਇਆ ਕੀ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂਗਾ ਪਤਾ। ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆਉਂਦੀ ਆ ਵੀ ਡੈਡੀ ਨੂੰ ਫੋਨ ਕਰਨਾ।
ਕਰੋ।
ਹਾਂ, ਆਇਓ, ਮਾਰਿਓ ਚੱਕਰ, ਦੋਵੇਂ ਜੀ ਆਇਓ ਤੂੰ ਤੇ। ਹੁਣ ਲਵਲੀ ਨੂੰ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਸਾਡੇ ਨਾਲ ਲੜ ਕੇ ਤੇ ਕਿਤੇ ਚਲ ਗਿਆ ਵਾ। ਹੁਣ ਮੈਂ ਤੇ ਪਾਜੀ ਮਾਰਿਆ ਵਾ ਵੀ ਉਹ ਕੱਦੂ ਡਿਆ ਕਰਨ ਤੇ ਉਹਦਾ ਉੱਥੇ ਡਿੱਗ ਪਿਆ ਵਾ ਦੂਜਾ ਫੋਨ। ਮੈਂ ਤੇ ਪਾਜੀ ਮਾਰਿਆ ਵਾ ਵੀ ਉਹਦਾ ਫੋਨ ਕੱਦੂ ਵਿੱਚ ਡਿੱਗ ਗਿਆ ਵਾ। ਉਧਰ ਵੇਖ ਲੈ ਪਹਿਲੋਂ।
ਉਹ ਵਾਲਾ ਵੀ ਕੱਟਣਾ ਪੈਣਾ।
ਐ ਕੀ ਬੰਦਾ ਕਰ ਹੈ ਨਹੀਂ, ਉਹ ਬਾਹਰ ਗਿਆ ਵਾ, ਸ਼ਹਿਰ ਗਿਆ ਵਾ। ਇੱਦਾਂ ਭੱਜ ਮਾਰਦਿਆ ਕਰਾਂਗੇ, ਕੀ ਕਰਨਾ ਫਿਰ ਹੁਣ।
ਵਾ। ਮੈਂ ਕਿਹਾ ਮੈਂ ਕਿਹਾ ਜੋ ਵੀ ਤੂੰ ਗੱਲਾਂ ਕੀਤੀਆਂ ਵਾ, ਜੋ ਤੂੰ ਕਰਦੀ ਰਹੀ ਆਂ, ਅਸੀਂ ਬਸ ਇਹੀ ਕਿਹਾ ਸਮਝ ਸਮਝਾਈ ਲਵਲੀ ਨੂੰ।
ਅਸੀਂ ਕੀਤਾ ਵਾ। ਉਹ ਸੰਦੀਪ ਸਮਝਦਾਰ ਵਾ, ਜੇ ਇਹ ਵੀ ਉਹਦੇ ਵਰਗੀ ਹੋ ਜੇ ਉਹਦੀ ਚੱਲ।
ਇਹ ਉਹਦੇ ਸੁਣਾਓ। ਹਾਂਜੀ, ਵਧੀਆ ਵਧੀਆ। ਹਾਂਜੀ, ਠੀਕ ਆ ਦਲਜੀਤ ਵੀ। ਦਲਜੀਤ ਦਲਜੀਤ ਹੀ।
ਰੁਪਿੰਦਰ, ਮੈਂ ਨਾ ਕੋਈ ਗੱਲ ਸੋਚਣ ਡਿਆ ਸੀ ਵੀ ਹੁਣ ਜਿੱਦਣ ਮੈਂ ਆਇਆ ਨਾ, ਚੱਲ ਯਾਰ ਨੂੰ ਹਾਸਾ ਆ ਗਿਆ ਸੀ।
ਹਾਂਜੀ। ਹੂੰ।
ਭਾਬੀ ਦੀ ਉੱਤੇ ਹੋ ਜਾਂਦੀ ਥੋੜੇ
ਕਿਉਂ, ਸਹੀ ਨਹੀਂ ਹੁੰਦੇ?
ਫੇਸ ਥੋੜਾ ਜਿਹਾ ਉਧਰ ਵੇਖਣਾ ਫੇਸ ਨੇ।
ਕੋਈ ਨਹੀਂ ਕੋਈ ਨਹੀਂ, ਵੇਖਣ ਲਾਂ ਇਹਨੂੰ। ਯਾਰ ਮੈਂ ਨਾ ਇੱਕ ਗੱਲ ਸੋਚਣ ਡਿਆ ਸੀ, ਹੁਣ ਜਿੱਦਣ ਆਏ ਨਾ ਤੇ ਅਸੀਂ ਸਾਰੇ ਜਾਣਿਆਂ ਤੁਹਾਡੇ ਪਿੰਡ ਜਾਣਾ ਵਾ।
ਹਾਂਜੀ। ਹੂੰ।
ਉਹ ਚੱਲ ਇਹ ਉਹਨਾਂ ਨੂੰ ਆਹ ਉਹ ਆਹੋ, ਮੈਂ ਵੀ ਉਦੋਂ ਦਾ ਹੀ ਗਿਆ ਵਾਂ।
ਹੋਵਾਂਗੇ। ਅੱਛਾ ਅੱਛਾ।
ਚੱਲ ਹੋ ਕੇ ਆਵਾਂਗੇ ਤੇ ਚੱਲ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਆਉਂਦੇ ਆ।
ਆਹੋ, ਨਹੀਂ ਤੇ ਹੈ ਹੀ ਆ।
ਉਹ ਚੱਲ ਆ ਲੈ ਲੈ ਜਾ ਗਲਾਸ।
ਹੱਥ ਨਿਕਲ ਗਿਆ।
ਨਹੀਂ, ਗੱਲ ਕਰਨੀ ਨਾ ਜਿਹੜੀ।
ਚਲੋ ਕੋਈ ਗੱਲ ਨਹੀਂ, ਹੁਣ ਜਿੱਦਣ ਆਵਾਂਗਾ ਨਾ ਫੇਰ ਚੱਲਾਂਗੇ ਫਿਰ ਹੈਂ ਸਾਰੇ ਜਣੇ।
ਆਹੋ, ਨਹੀਂ ਕੋਈ ਗੱਲ ਨਹੀਂ।
ਆ ਇੱਕ ਦਿਨ ਗੇਤਾ ਫੋਨ
ਤੇ ਨਾ ਉੱਥੇ ਜਾਣ। ਇਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਂਦੀ ਆ, ਉਹਨਾਂ ਕੋਲ ਕੋਈ ਨਾ ਕੋਈ ਸਕੀਮ ਹੈਗੀ ਆ। ਮੇਰੇ ਕੋਲ ਤੇ ਗੱਲ ਹੋਈ
ਕੀ ਆ ਦੋ ਇੱਕ।
ਮੇਰੇ ਕੋਲ ਨੀ ਗੱਲ ਹੋਣੀ। ਮੰਮੀ ਨੂੰ ਪੁੱਛਦੀ ਆ ਭਲਾ, ਉਹਨਾਂ ਨੇ ਕੁਛ ਨਾ ਕੁਛ ਦੱਸਣਾ। ਹੈਲੋ। ਹਾਂਜੀ ਹਾਂਜੀ, ਵਧੀਆ ਮੰਮੀ, ਠੀਕ ਠਾਕ ਆ, ਤੁਸੀਂ ਦੱਸੋ? ਹਾਂਜੀ, ਸਾਰੇ ਵਧੀਆ ਠੀਕ ਠਾਕ ਨੇ। ਹੋਰ ਕੀ ਕਰਨ ਦੇ? ਅੱਛਾ ਅੱਛਾ, ਚੱਲ ਉਹ ਤੇ ਵਧੀਆ ਵਾ ਮੰਮੀ। ਪਰਿਵਾਰ ਤੇ ਮੰਮੀ ਠੀਕ ਆ, ਸਾਰਾ ਕੁਝ ਵਧੀਆ ਵਾ। ਰੋਜ਼ ਹੀ ਕੋਈ ਨਾ ਕੋਈ ਨਵੀਂ ਤਾਜ਼ੀ ਨਿਕਲ ਆਉਂਦੀ ਹੈ।
ਦੋ ਇੱਕ।
ਮੈਨੂੰ ਤਾਂ ਫਿਕਰ ਹੀ ਲਾਤੀ ਆ ਇਹਨਾਂ ਨੇ। ਹੁਣ ਕਹਿੰਦੇ ਆ ਕਿ ਪਿੰਡ ਜਾਣਾ ਜੋਬਨ ਨੂੰ ਮਿਲਣ। ਇਹਨਾਂ ਨੂੰ ਵੀ ਪਤਾ ਨਹੀਂ ਕਾਹਦੀ ਕਾਹਲੀ ਪਈ ਆ।